ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ। ਅੱਗੇ ਵੀ ਇਸ ਪਿੰਡ ਦੇ ਵਿੱਚੋਂ, ਇਸ ਘਰ ਦੇ ਵਿੱਚੋਂ 4-5 ਵੀਡੀਓ ਆਪਣੇ ਚੈਨਲ ਤੇ ਪਈਆਂ ਤੇ ਬਾਈ ਜੀ ਹਰਾਂ ਦੇ ਜਿੰਨੇ ਵੀ ਪਸ਼ੂ ਆ, ਸਾਰੇ ਟੌਪ ਲਾਈਨ ਦੇ ਹੁੰਦੇ ਆ ਤੇ ਪ੍ਰੋਪਰ ਰਿਕਾਰਡ ਆ ਜਿਹੜਾ ਉਹ ਸਾਂਭ ਕੇ ਰੱਖਿਆ ਹੁੰਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਨੀਲੀ ਰਾਵੀ ਦੀ ਤੋਕੜ ਗੱਭਣ ਮੱਝ ਵਿਕਾਊ ਆ, ਜਿਹੜੀ ਕਿ ਚੈੱਕ ਪਾਸ ਆ ਦੋਸਤੋ। ਤੇ ਇੱਕ ਆ ਜਿਹੜਾ ਸਾਹਮਣੇ ਤੁਸੀਂ ਕੱਟਾ ਦੇਖ ਰਹੇ ਹੋ, ਇਹ ਵਿਕਾਊ ਆ। ਪ੍ਰੋਪਰ ਰਿਕਾਰਡ ਬਾਈ ਤੋਂ ਪੁੱਛਾਂਗੇ, ਸਾਰੀ ਡਿਟੇਲ ਬਾਈ ਤੋਂ ਪੁੱਛਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਅੱਗੇ ਵੀ ਜਿੰਨੇ ਵੀ ਪਸ਼ੂ ਪਾਏ ਆ ਬਾਈ ਜੀ ਹਰਾਂ ਦੇ, ਇੱਕ ਦਿਨ ਦੇ ਵਿੱਚ ਸੇਲ ਹੋ ਜਾਂਦੇ ਆ। ਤੇ ਸੇਲ ਇਸੇ ਕਰਕੇ ਹੁੰਦੇ ਆ ਦੋਸਤੋ, ਕੁਛ ਤਾਂ ਸਾਰੇ ਜਿਹੜੇ ਪਸ਼ੂ ਆ ਇਹ ਪ੍ਰੋਪਰ ਰਿਕਾਰਡ ਦੇ ਹੁੰਦੇ ਆ ਤੇ ਬਾਕੀ ਚੰਗੀ ਇਹਨਾਂ ਦੀ ਸੰਭਾਲ ਆ ਤੇ ਚੰਗਾ ਖਾਣ ਪਾਣ ਹੁੰਦਾ ਹੈ ਤੇ ਚੰਗੇ ਸੀਮਨਾਂ ਦੇ ਇਹ ਪਸ਼ੂ ਆ ਤੇ ਪ੍ਰੋਪਰ ਬਲੱਡ ਲਾਈਨ ਤੇ ਕੰਮ ਕਰਦੇ ਆ। ਬਾਈ ਤੋਂ ਡਿਟੇਲ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬਲਜਿੰਦਰ ਸਿੰਘ ਬੱਬੂ ਹੈ ਜੀ ਮੇਰਾ ਨਾਮ।
ਠੀਕ ਹੈ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
98725।
98725।
70709।
70709।
ਹਾਂਜੀ।
ਇਹ ਝੋਟੀ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ ਜੀ।
ਠੀਕ ਹੈ, ਤੇ ਕਿਹੜੇ ਸੀਮਨ ਤੋਂ ਗੱਭਣ ਆ ਬਾਈ ਇਹ?
ਇਹ ਬਾਈ ਜੀ ਹੈਗੀ ਆ ਇਸ ਟਾਈਮ ਆਪਣਾ ਡੋਗਰ ਤੋਂ ਗੱਭਣ ਆ ਜੀ।
ਡੋਗਰ ਦੇ ਸੀਮਨ।
ਹਾਂਜੀ।
ਠੀਕ ਆ, ਬੱਚੇ ਨੂੰ ਪਤਾ ਤੇ ਇਹ ਭੁੱਲਿਆ ਖੜਾ ਸੀ।
ਹਾਂਜੀ।
ਤੇ ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਮਤਲਬ ਗੱਭਣ ਹੋਈ ਨੂੰ?
ਇਹ ਬਾਈ 6 ਮਹੀਨਿਆਂ ਤੋਂ ਕੋਈ 2-4 ਦਿਨ ਉੱਤੇ ਜਾਂ ਥੱਲੇ ਇੱਥੇ ਆ ਬਸ।
ਤੇ ਸੱਜਰ ਦਾ ਬਾਈ ਦੁੱਧ ਕੀ ਸੀ ਤੇ ਹੁਣ ਕਿੰਨਾ ਦੇਈ
ਇਹਦਾ ਵੀ ਆਪਾਂ 18 ਕਿੱਲੋ ਦੁੱਧ ਚੂਇਆ ਹੈ।
ਵਾਹ ਬਾਈ ਵਾਹ। ਤੇ ਹੁਣ ਕਿੰਨਾ ਦੇ ਰਹੀ ਆ?
ਅੱਜ ਬਾਈ 6 ਕਿੱਲੋ ਦੁੱਧ ਆ ਇਹਦੇ ਥੱਲੇ।
ਦੋਨੇ ਟਾਈਮ ਮਿਲਦੀ ਆ?
ਹਾਂਜੀ, ਦੋਵੇਂ ਟਾਈਮ ਮਿਲਦੀ ਆ, ਪਹਾੜੇ ਤੇ ਮਿਲਦੀ ਆ।
ਠੀਕ ਹੈ, ਤੇ ਕਿੰਨਵਾਂ ਸੂਆ ਸੂਣਾ ਕਰਮਾਂ ਵਾਲੀ ਨੇ?
ਇਹਨੇ ਬਾਈ ਚੌਥਾ ਸੂਏ ਵਾਸਤੇ ਗੱਭਣ ਹੈ।
ਠੀਕ ਹੈ ਬਈ, ਤਿੰਨ ਸੂਏ ਦੁੱਧ ਪੀਤਾ।
ਹਾਂਜੀ।
18 ਲੀਟਰ ਦੁੱਧ ਕੱਢਿਆ। ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ, ਦੋਨੇ ਅੱਖਾਂ ਚਿੱਟੀਆਂ, ਮੱਥੇ ਦੇ ਵਿੱਚ ਪਟਾ ਤੇ ਗੋਲ ਸਿੰਗ ਦੀ ਆ ਦੋਸਤੋ, ਪਿਓਰ ਨੀਲੀ ਰਾਵੀ ਜਿਹਨੂੰ ਆਪਾਂ ਕਹਿੰਦੇ ਆ। ਦੋ ਪੈਰ ਚਿੱਟੇ ਆ, ਪੂਛ ਦਾ ਦੁੰਬ ਉੱਪਰ ਤੱਕ ਚਿੱਟਾ ਹੈ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਬਹੁਤ ਸ਼ਾਨਦਾਰ ਪਸ਼ੂ ਹੁੰਦੇ ਆ ਬਾਈ ਦੇ ਦੋਸਤੋ, ਤੇ ਆਪਾਂ ਹੀ ਇਹਨਾਂ ਦੇ ਪਸ਼ੂ ਵੇਚੇ ਆ ਸਾਰੇ ਚੈਨਲ ਦੇ ਉੱਤੇ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਵਾਂਗੇ ਦੋਸਤੋ। ਚੋਈ ਵੀ ਹੈ ਇਹ। ਤੇ ਲਓ ਮਿੱਤਰੋ, ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ।
ਮਿਲਕ ਵੇਨ ਦੋਨੇ ਪਾਸੇ ਰੱਸੇ ਵਰਗੀ ਮੋਟੀ ਆ ਦੋਸਤੋ, ਪਿੱਠ ਪੁੜੇ ਦੀ ਬਹੁਤ ਚੰਗੀ ਆ, ਸ਼ਾਨਦਾਰ ਝੋਟੀ ਆ ਦੋਸਤੋ, ਚੌਥੇ ਸੂਏ ਲਈ ਗੱਭਣ ਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੋਸਤੋ ਇਹਦੀ ਕੱਟੀ ਆ, ਦੇਣੀ ਨਹੀਂ ਪਰ ਇਹ, ਤੇ ਧੂੜੇ ਤੇ ਮਿਲਦੀ ਆ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ ਇਹ। ਤੇ ਜੇ ਕਿਸੇ ਨੇ ਆਪ ਚੈੱਕ ਕਰਾਉਣੀ ਹੋਵੇ ਤਾਂ ਆਪ ਚੈੱਕ ਆਪਦਾ ਡਾਕਟਰ ਸੱਦ ਕੇ ਕਰਾ ਸਕਦਾ, ਇਹਨਾਂ ਵੱਲੋਂ ਚੈੱਕ ਪਾਸ।
ਕੱਟੀਆਂ ਇਹਦੀਆਂ ਹੀ।
ਲਓ ਵੀ ਸੱਜਣੋ, ਹੌਲੀ ਤੋਰੀ ਬਾਈ। ਸਵੇਰ ਦਾ ਟਾਈਮ ਆ ਦੋਸਤੋ, ਚੋਈ ਵੀ ਆ, ਬਿਲਕੁਲ ਖਾਲੀ ਕੀਤੀ ਵੀ ਆ। ਟਾਈਮ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦਿੰਨਾ, ਲੈ ਚੱਲੋ ਬਾਈ। 10 ਵੱਜਣ ਚ 1 ਮਿੰਟ ਘੱਟ ਆ ਦੋਸਤੋ, ਜਦੋਂ ਦੀ ਇਹ ਵੀਡੀਓ ਆਪਾਂ ਸਵੇਰ ਦੀ ਬਣਾ ਰਹੇ ਆ। ਲੈ ਚੱਲੋ ਵੀਰ ਜੀ। ਬਹੁਤ ਚੰਗੀ ਮੱਝ ਆ ਦੋਸਤੋ, ਵੇਲ ਵੂਲ ਬਹੁਤ ਆ, ਪਿੱਠ ਪੁੜੇ ਦੀ ਚੰਗੀ ਆ। ਤੇ ਉਹ ਕੱਟੀ ਵੀ ਇਸੇ ਦੀ ਆ,
ਇਹਨੇ ਭੂਮੇ ਬਾਈ ਤਿੰਨੇ ਕੱਟੀਆਂ ਹੀ ਦਿੱਤੀਆਂ।
ਤਿੰਨ ਕੱਟੀਆਂ ਹੀ ਦਿੱਤੀਆਂ। ਵਾਹ ਬਈ ਵਾਹ।
ਹਾਂ, ਤਿੰਨੇ ਕੱਟੀਆਂ ਦੀਆਂ ਖੜੀਆਂ ਵਿਚਾਰੀ ਦੀਆਂ ਕਰਮ ਵਾਲੀਆਂ।
ਲਓ ਵੀ ਸਾਰਾ ਸਬੂਤ ਬਾਈ ਦੇ ਕੋਲੇ ਘਰੇ ਖੜਾ, ਤਿੰਨ ਕੱਟੀਆਂ ਹੀ ਦਿੱਤੀਆਂ, ਚੌਥੇ ਸੂਏ ਲਈ ਗੱਭਣਾ। ਹੋ ਸਕਦਾ ਵੀ ਚੌਥੇ ਸੂਏ ਵੀ ਇਹ ਕੱਟੀ ਦੇਵੇ।
ਇੱਕ ਇਹਦੇ 'ਚ ਹੋਰ ਵੀ ਕੁਆਲਿਟੀ ਹੈ ਇਹਦੇ, ਜਿਹੋ ਜਿਹਾ ਆਪਾਂ ਸੀਮਨ ਰਖਾ ਦੇਣਾ ਇਹਨੇ ਉਹੋ ਜਿਹਾ ਹੀ ਬੱਚਾ ਦੇਣਾ, ਚਾਹੇ ਮੋਹਰਾ ਦੇ ਰਖਾ ਲਓ ਇਹਦੇ।
ਵਾਹ ਬਾਈ ਵਾਹ।
ਉਹ ਇੱਕ ਕੱਟੀ ਆ, ਉਹ ਬਣਾਈ ਸੀ ਆਪਣੇ ਕੋਲੇ, ਝੋਟਾ ਸੀ ਘਰੇ ਬਹੁਤ ਚੰਗਾ, ਉਹ ਉਹਦੀ ਆ ਕਾਲੀ, ਉਹ ਵੀ ਮੱਝ ਇਸੇ ਦੀ ਆ।
ਅੱਛਾ, ਉਹ ਵੀ ਇਸੇ ਦੀ ਆ।
ਹਾਂ, ਪਹਿਲੇ ਦੀ ਆ, ਦੂਜੇ ਦੀ ਉਹ ਹੈ, ਤੀਜੇ ਦੀ ਉਹ ਖੜੀ।
ਠੀਕ ਹੈ, ਲੈ ਵੀ। ਹਾਂਜੀ, ਠੀਕ ਹੈ, ਠੀਕ ਹੈ। ਤੇ ਬਾਈ ਆਪਾਂ ਮੁੱਲ ਕੀ ਕਰਾਂਗੇ ਇਹਦਾ? ਹਾਂ ਵੀਰੇ, ਇਹਦਾ ਮੁੱਲ ਕੀ ਕਰਾਂਗੇ ਆਪਾਂ?
ਮੁੱਲ ਇਹਦਾ ਬਾਈ ਫੋਨ ਤੇ ਕਰਾਂਗੇ ਆਪਾਂ।
ਲਓ ਵੀ ਸੱਜਣੋ, ਜਿਸ ਵੀ ਵੀਰ ਨੂੰ ਇਹ ਮੱਝ ਪਸੰਦ ਆ, ਚੌਥੇ ਸੂਏ ਲਈ ਗੱਭਣ ਆ, ਪ੍ਰੋਪਰ ਰਿਕਾਰਡ ਬਾਈ ਨੇ ਦੱਸਤਾ ਹੈ। ਤੇ ਇਸ ਤੋਂ ਇਲਾਵਾ ਇੱਕ ਕੱਟਾ ਆ ਦੋਸਤੋ ਮੋਹਰਾ ਨਸਲ ਦਾ, ਇਹਦੇ ਬਾਰੇ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂ ਵੀਰੇ, ਇਹਦੇ ਬਾਰੇ ਦੱਸਿਓ ਕੱਟੇ ਬਾਰੇ।
ਇਹ ਬਾਈ ਰੋਸਤਮ ਹਿੰਦ ਦਾ ਬੱਚਾ ਹੈ, ਇਹ ਆਪਣੇ ਕੋਲੇ ਖੜੀ ਹੈ ਝੋਟੀ, ਉਹਦਾ ਪਹਿਲੇ ਸੂਏ ਦਾ, ਦੂਜੇ ਸੂਏ ਉਹਨੇ ਹੁਣ ਫੇਰ ਕੱਟਾ ਹੀ ਦੇਤਾ।
ਠੀਕ ਹੈ ਬਾਈ। ਤੇ ਇਹ ਰੱਖਣ ਦਾ ਇਰਾਦਾ ਸੀ ਪਹਿਲਾਂ,
ਹਾਂਜੀ, ਰੱਖਣ ਦਾ ਇਰਾਦਾ ਸੀ ਇਹਦਾ, ਉਹ ਕੱਟਾ ਦੇਤਾ ਹੁਣ ਫੇਰ ਉਹਨੇ, ਤੇ ਕੱਟਾ ਉਹ ਵੀ ਚੰਗਾ, ਮੈਂ ਕਿਹਾ ਚਲ ਉਹ ਪਾਲ ਲਾਂਗੇ, ਕਿਉਂਕਿ ਆਪਣੇ ਕੋਲੇ ਥੋੜੀ ਜਿਹੀ ਜਗ੍ਹਾ ਦੀ ਹੈ ਜਿਹੜੀ ਤੰਗੀ ਆ ਪਸ਼ੂਆਂ ਵਾਸਤੇ, ਬਾਹਲੇ ਪਸ਼ੂ ਆਪਣੇ ਰੋਟ ਨਹੀਂ ਆਉਂਦੇ।
ਲੈ ਤੰਗੀ ਆ, ਤੰਗੀ ਆ, ਸਹੀ ਆ। ਤੇ ਹੁਣ ਉਹ ਰੱਖਣਾ ਤੇ ਇਹ ਵੇਚਣਾ।
ਇਹ ਵੇਚਣਾ। ਹਾਂਜੀ
ਰੁਸਤਮ ਹਿੰਦ ਦਾ ਬੱਚਾ ਇਹ। ਤੇ ਮੱਝ ਥੱਲੇ ਬਾਈ ਦੁੱਧ ਕਿੰਨਾ ਕਾ?
ਬਾਈ ਜੀ, 20 ਕਿੱਲੋ ਦੁੱਧ ਆਪਾਂ ਪਿਛਲੇ ਸੂਏ ਚੋਇਆ ਹੈ।
ਠੀਕ ਹੈ,
ਇਸ ਵਾਰੀ ਉਹਦਾ ਬਸ ਝੋਟੀ ਨੂੰ 3 ਦਿਨ ਹੋ ਗਏ ਆ ਸੂਈ ਨੂੰ, ਉਹਨੂੰ ਦੁੱਧ ਤੇ ਆ ਲੈਂਦੇ, ਆਪਾਂ ਲੈ ਚਵਾਈ ਵੀ ਕਰਾਵਾਂਗੇ ਆਪਣੇ ਚੈਨਲ ਤੇ ਉਸੇ ਦੀ ਮੱਝ ਦੀ
ਵਾਹ ਜੀ, ਠੀਕ ਹੈ। ਜੇ ਕੋਈ ਮਤਲਬ ਚੁਆਈ ਕਰਾ ਕੇ ਕੱਟਾ ਲਿਜਾਣਾ ਚਾਹੁੰਦਾ ਤਾਂ ਸੌਦਾ ਅੱਜ ਕਰ ਲਏ, ਉਦੇ ਲਿਜਾ ਸਕਦਾ।
ਚਵਾਈ ਕਰਾ ਕੇ ਲਿਜਾਵੇ, ਮੈਂ ਇਹ ਕਹਿਣਾ।
ਠੀਕ ਹੈ, ਠੀਕ ਹੈ। ਲੈ ਵੀ ਇੰਨੀ ਤਸੱਲੀ ਕੋਈ ਦਿੰਦਾ ਨਹੀਂਗਾ, ਤੇ ਪਰ ਇਸ ਵੀਰ ਨੇ ਇੰਨੀ ਤਸੱਲੀ ਦੇਤੀ ਆ।
ਹਾਂ ਹਾਂਜੀ
ਤੇ ਬਾਈ ਕੱਟਾ ਇਹਦਾ ਕੀ ਮੁੱਲ ਕਰਾਂਗੇ ਆਪਾਂ?
ਹਾਂਜੀ। ਇਹਦਾ ਮੁੱਲ ਵੀ ਬਾਈ ਯਾਰ ਆਪਾਂ ਕੋਈ ਬਾਹਲਾ ਮੁੱਲ ਵਾਲਾ ਕੰਮ ਨਹੀਂਗਾ, ਆਪਣਾ ਤਾਂ ਇਹ ਸੋਚਿਆ ਵੀ ਜਾਨਵਰ ਚੰਗਾ ਵੀ ਚੱਲ ਕੋਈ ਰੱਖਣ ਪਾਲਣ ਵਾਲਾ ਲੈ ਲੂਗਾ ਇਹਨੂੰ ਵਿਚਾਰਾ, ਇਹਦੀ ਜਾਨ ਬਚੂਗੀ ਕੱਟਿਆਂ ਨੂੰ ਦੇਣ ਨਾਲੋਂ।
ਠੀਕ ਹੈ, ਜਾਨ ਬਚੇ, ਸਹੀ ਆ।
ਹਾਂ, ਕੋਈ ਆਪਾਂ ਐ ਨਹੀਂਗਾ ਵੀ।
ਤੇ ਫੋਨ ਤੇ ਹੀ ਕਰ ਲਈਏ ਫਿਰ ਇਹਦਾ ਵੀ।
ਹਾਂਜੀ, ਫੋਨ ਤੇ ਹੀ ਕਰ ਲਾਂਗੇ ਇਹਦਾ ਵੀ।
ਲਓ ਵੀ ਮੂੰਹ ਮੱਥਾ ਤੁਹਾਨੂੰ ਇਹਦਾ ਵੀ ਵਿਖਾ ਦਿੰਨੇ ਆ।
ਇਹ ਬੰਨਿਆ ਅੱਜ ਇਧਰਲੇ ਕਿੱਲੇ ਤੇ ਚੌੜ ਕਰੀ ਜਾਂਦਾ, ਪਾਣੀ ਦੇ ਵਿੱਚ ਮੂੰਹ ਪਾਈ ਜਾਂਦਾ। ਸਿੰਗ ਸੁੰਗ ਦਾ ਚੰਗਾ ਬਣੂਗਾ, ਸੋਹਣੇ ਟੈਸਟੀਕਲ ਆ ਤੇ ਜੈਡ ਬਲੈਕ ਆ ਦੋਸਤੋ। ਕੋਈ ਵੀ ਵਾਲ ਇਹਦੇ ਨਾ ਪਿੰਡੇ ਦੇ ਉੱਤੇ ਚਿੱਟਾ ਹੈ ਨਹੀਂਗਾ। ਚੰਗਾ ਬੱਚਾ ਬਣਨ ਵਾਲਾ। ਜੇ ਕਿਸੇ ਨੇ ਘਰੇ ਰੱਖਣ ਵਾਸਤੇ, ਇਹ ਸਾਹਨ ਰੱਖਣ ਤੇ ਲਿਜਾਣਾ ਹੋਵੇ ਤਾਂ ਬਾਈ ਤੋਂ ਲਿਜਾ ਸਕਦਾ। ਇਹਦੀ ਜਿਹੜੀ ਮਾਂ ਦੀ ਚੁਆਈ ਕਰਾ ਕੇ ਤੇ ਫੇਰ ਲਿਜਾਵੇ, ਇਹ ਬਾਈ ਦਾ ਕਹਿਣਾ।
ਹਾਂਜੀ।
ਤੇ ਮੁੱਲ ਫੋਨ ਤੇ ਹੋ ਜਾਣਾ। ਤੇ ਆਹ ਦੋਸਤੋ ਇਸ ਕੱਟੇ ਦੀ ਮਾਂ ਹੈ। ਪਹਿਲੇ ਸੂਏ ਦੇ ਇਹ ਕੱਟਾ ਦਿੱਤਾ ਸੀ, ਦੂਜੇ ਸੂਏ ਉਹ ਬੱਚਾ ਜਿਹੜਾ ਬੈਠਾ ਹੈ ਉਹ ਦਿੱਤਾ।
ਹਾਂਜੀ,
ਤੇ 18 ਲੀਟਰ ਮੱਝ ਥੱਲੇ ਦੁੱਧ ਆ, ਕੋਈ ਵੀ ਵੀਰ ਆ ਕੇ ਲਾਈਵ ਚੁਆਈ ਕਰਾ ਕੇ ਲਿਜਾ ਸਕਦਾ।
20 ਕਿੱਲੋ ਆ ਵੀਰੇ ਪੂਰਾ।
20 ਕਿੱਲੋ, 20 ਕਿੱਲੋ, ਮੈਂ 18 ਉਦੋਂ ਉਹਦਾ ਦੱਸ ਬੈਠਾ ਸੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਸੱਜਣੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਘਰੇ ਆ ਕੇ ਚੈੱਕ ਪਾਸ ਕਰਕੇ ਦੋ ਡੰਗ ਚੋ ਕੇ ਵੀ ਤੁਸੀਂ ਇਸ ਝੋਟੀ ਨੂੰ ਲਿਜਾ ਸਕਦੇ ਆ। ਤੇ ਖਾਨਦਾਨੀ ਪਸ਼ੂ ਆ ਬਾਈ ਦੇ ਸਾਰੇ। ਸਾਡਾ ਦੋਸਤੋ ਵੀਡੀਓ ਲਈ ਨੰਬਰ ਹੇਠਲੇ ਪਾਸੇ ਚੱਲ ਰਿਹਾ ਸਕਰੀਨ ਦੇ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।